ਕੀ ਹੋਇਆ? ਇੱਕ ਮਿੰਟ, ਆਪ ਲੈ ਲਓ ਫੋਨ। ਦੱਸ ਦਿਓ, ਦੱਸ ਦਿਓ, ਕੋਈ ਨਹੀਂ, ਕੱਢ ਲਓ ਭੜਾਸ ਅੱਜ।
ਸਰ, ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹਦਾ ਕੋਈ ਅੰਤ ਹੀ ਨਹੀਂ ਹੈਗਾ।
ਜੀ, ਧੰਨਵਾਦ।
ਤੇ ਸਰ ਮੈਂ ਪਹਿਲਾਂ ਸਰਕਾਰੀ ਸੈਕੰਡਰੀ ਸਕੂਲ ਵਿੱਚ ਪਾਰਟ ਟਾਈਮ ਸਵੀਪਰ ਸੀਗਾ।
ਅੱਛਾ ਜੀ।
ਮੈਂ ਪਹਿਲਾਂ 4 ਸਾਲ ਪੀਟੀਏ ਫੰਡ ਚੋਂ ਲਾਏ, 13 ਸਾਲ ਪਾਰਟ ਟਾਈਮ ਸਵੀਪਰ ਦੇ ਲਾਏ। ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ, ਚੌਕੀਦਾਰ ਦੀ ਪੋਸਟ ਦੇ ਦਿੱਤੀ ਜੀ। ਹੁਣ ਮੇਰੀ ਉਮਰ ਵੀ ਸਰ ਹੋ ਗਈ, ਹੁਣ ਸਾਰੇ 5 ਸਾਲ ਰਹਿ ਗਏ ਰਿਟਾਇਰਮੈਂਟ 'ਚ। ਸੋ ਮੈਂ ਹੁਣ ਕਿੰਨੇ ਸਾਲ ਸਰ ਮੇਰੇ ਬਰਬਾਦ ਹੋ ਗਏ ਜੀ। ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਪਤਾ ਨਹੀਂ ਉਹ 10 ਸਾਲ ਦਾ ਵੀ 10 ਸਾਲ ਜਾਂ 13 ਸਾਲ ਲੱਗੇ ਹੋਣੇ ਚਾਹੀਦੇ, ਬਾਅਦ ਚ ਪੱਕਾ ਕਰਨਾ। ਬਈ ਇਹ ਇੱਕ ਕੋਰਸ ਥੋੜ੍ਹੀ ਜਿਹੀ ਸਫਾਈ ਦਾ, ਸਫਾਈ ਕਰ ਰਹੇ ਹਾਂ ਸਰ, ਵਧੀਆ ਸਫਾਈ ਕਰ ਰਹੇ ਹਾਂ। ਵੀ ਮੈਨੂੰ ਪੱਕਾ ਕਰਨਾ ਚਾਹੀਦਾ ਸੀਗਾ ਸਰ।
ਸਫਾਈ ਤਾਂ ਪੱਕੀ ਕਰਦੇ ਸੀ।
ਨਹੀਂ, ਸਫਾਈ ਪੱਕੇ ਕਰਦੇ ਸੀਗੇ ਸਰ।
ਹਾਂ, ਸਫਾਈ 'ਚ ਤਾਂ ਨਹੀਂ ਕੋਈ ਕੱਚ ਛੱਡਦੇ ਸੀ ਤੁਸੀਂ?
ਸਫਾਈ ਸਰ, ਤੁਸੀਂ ਖਮਾਣੋ ਸਰ ਕਦੇ ਗੇੜਾ ਲੱਗਿਆ ਤੁਸੀਂ, ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚਮਕਾਇਆ ਹੋਊਗਾ। ਪੱਕੀ ਗੱਲ ਆ ਜੀ। ਮੈਂ ਇੱਕ ਗੱਲ ਹੋਰ ਵੀ ਕਹਿਣਾ ਜੀ।
ਗੱਲ ਵੀ ਪੱਕੀ ਕਰਦੇ ਹੋ, ਪਰ ਤੁਹਾਨੂੰ ਪੱਕਾ ਨਹੀਂ ਕੀਤਾ।
ਤੇ ਜਿਵੇਂ ਸਰ ਟੀਚਰਾਂ ਨੂੰ ਸਟੇਟ ਅਵਾਰਡ ਮਿਲਦਾ ਹੈ, ਹਾਂ। ਜਿਵੇਂ ਹੁਣ ਕਲਾਸ ਫੋਰਾਂ ਨੂੰ ਵੀ ਸਟੇਟ ਅਵਾਰਡ, ਜਿਵੇਂ ਹੁਣ ਸਫਾਈ ਮੈਂ ਵਧੀਆ ਕਰ ਰਿਹਾ, ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ, ਕੋਈ ਨਾ ਸਾਨੂੰ ਵੀ ਸਨਮਾਨਿਤ ਕਰਨਾ ਚਾਹੀਦਾ।
ਇਹਨਾਂ ਨੂੰ ਵੀ ਸਟੇਟ ਅਵਾਰਡ ਮਿਲਣਾ ਚਾਹੀਦਾ। ਇੱਕ ਪਾਸੇ ਤਾਂ ਸਵੱਛ ਭਾਰਤ ਚਲਾਇਆ ਹੋਇਆ ਸਫਾਈ ਦਾ, ਇੱਕ ਪਾਸੇ ਸਫਾਈ ਵਾਲਿਆਂ ਨੂੰ ਕੱਚੇ ਰੱਖਿਆ ਹੋਇਆ। ਤੇ ਕਿੰਨੇ ਸਾਲ ਹੋ ਗਏ ਫਿਰ ਇਸ?
ਦੇਖ ਲਓ ਸਰ, ਘੱਟੋ ਘੱਟ 20 ਸਾਲ ਹੋ ਗਏ ਜੀ ਸਫਾਈ ਕਰਦੇ ਨੂੰ, ਬਾਅਦ ਚ ਪੱਕਾ ਹੋਇਆ ਜੀ।
ਹੁਣ 5 ਸਾਲ ਰਹਿ ਗਏ।
ਬਸ 5 ਸਾਲ ਰਹਿ ਗਏ ਜੀ, ਹੁਣ ਬਸ ਰਿਟਾਇਰਮੈਂਟ ਹੋ ਗਈ ਜੀ।
ਅੱਜ ਇੱਥੇ
ਅੱਜ ਮੇਰੀ ਬੇਟੀ ਨੇ ਨੀਟ ਦਾ ਪੇਪਰ ਕਲੀਅਰ ਕਰਿਆ ਜੀ।
ਲੈ ਦੱਸ।
ਤੇ ਪਹਿਲਾਂ ਸੁਪਰ ਮੈਡੀਕਲ ਚੋਂ 96% ਨੰਬਰ ਲਏ ਨੇ। ਵਧੀਆ, ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ। ਇੱਕ ਬੇਟਾ ਮੇਰਾ ਜੇਈ ਦੀ ਤਿਆਰੀ ਕਰ ਰਿਹਾ ਜੀ।
ਅੱਛਾ।
ਹਾਂਜੀ, ਉਹਨੇ ਵੀ 10ਵੀਂ ਚੋਂ 95% ਨੰਬਰ ਲਏ ਨੇ।
Very good.
ਹਾਂਜੀ, ਪਰ
ਮਤਲਬ ਹੁਣ ਆਪਣੇ ਸੁਪਨੇ ਤਾਂ ਤੁਸੀਂ ਬੱਚਿਆਂ ਰਾਹੀਂ ਪੂਰੇ
ਬੱਚਿਆਂ ਰਾਹੀਂ ਮੈਂ ਪੂਰੇ ਕਰ ਰਿਹਾ ਜੀ।
ਨਹੀਂ, ਚਲੋ।
ਹਾਂਜੀ।
ਦੇਰ ਆਏ ਦਰੁਸਤ ਆਏ।
ਹਾਂਜੀ ਸਰ।
ਕੋਈ ਗੱਲ ਨਹੀਂ।
ਠੀਕ ਹੈ ਸਰ।
ਜੀ।
ਠੀਕ ਹੈ।
ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਂ-ਪਿਓ ਦੇ ਨਾਂ ਨੂੰ ਉੱਚਾ ਕੀਤਾ, ਸਾਡੇ ਪੰਜਾਬ ਦਾ ਨਾਂ ਉੱਚਾ ਕਰਨਗੇ। ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਨਾਂ ਐਸ ਕੇ ਲੂਥਰਾ, ਮੈਂ ਡਿਪਟੀ ਕਮਿਸ਼ਨਰ ਕਸਟਮ ਚੋਂ ਰਿਟਾਇਰਡ ਹਾਂ।
ਕਸਟਮ?
ਕਸਟਮ ਚੋਂ। ਮੈਨੂੰ ਰਿਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ। ਮੈਡਮ ਜੀ ਬੈਠੇ ਨੇ, ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਹੀ ਕਿਸੇ ਅਫੀਸ਼ੀਅਲ ਕੰਮ 'ਚ, ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ।
ਅੱਛਾ ਜੀ।
ਮੈਂ ਉਦੋਂ ਇਹਨਾਂ ਕੋਲ ਇੱਕ ਦੋ ਵਾਰੀ ਗਿਆ ਸੀ। ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ।
ਜੀ।
ਸਨ 77 ਚ ਮੈਂ ਬੀਕਾਨੇਰ ਰਾਜਸਥਾਨ ਚੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟਰਾਂਸਫਰ ਹੋਈ ਸੀ। I am sorry ਕਿ ਮੈਂ ਗੱਲ ਕਰਨ ਵਾਲੀ ਨਹੀਂ, ਲੇਕਿਨ ਨਸ਼ਿਆਂ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ। ਤੇ ਉਸ ਵਕਤ ਵੀ ਹੀਰੋਇਨ ਜਿਹੜੀ ਸੀ ਬਹੁਤ ਜ਼ਿਆਦਾ ਆ ਰਹੀ ਸੀ। ਮੈਂ ਖੁਦ ਸੌਵਾਂ ਦੇ ਹਿਸਾਬ ਨਾਲ, ਕਿਲੋਆਂ ਦੇ ਹਿਸਾਬ ਨਾਲ ਹੀਰੋਇਨ ਪਕੜੀ ਹੋਈ ਆ। ਆਪਣੀ ਪੂਰੀ ਲਾਈਫ 'ਚ 700 ਕੇਸ ਮੈਂ ਬਣਾਏ ਨੇ, ਜਿਨ੍ਹਾਂ ਚੋਂ ਨਾਰਕੋਟਿਕਸ ਦੇ ਬਹੁਤ ਕੇਸ ਪਕੜੇ ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ 7-8 ਲੱਖ ਰੁਪਏ ਇਨਾਮ ਲਿਆ ਦਾ ਮੈਂ। ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ। ਜਿਹੜਾ ਮੁੱਦਾ ਤੁਸੀਂ ਚੁੱਕਿਆ ਹੋਇਆ ਵਾ, ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ। ਸੌਵਾਂ ਦੇ ਹਿਸਾਬ ਨਾਲ ਸਾਡੇ ਬੱਚੇ, ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਨੇ ਲੋਕ, ਉਹਨਾਂ ਨੂੰ ਮੈਂ ਖੁਦ ਸਮਝਾਉਂਦਾ ਹੁੰਦਾ ਸੀ, ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ, ਕਿਹਦੇ ਵਾਸਤੇ ਕਰ ਰਹੇ ਹੋ। ਉਹਨਾਂ ਦੇ ਪਿੱਛੇ ਜਿਹੜੇ ਮਗਰਮੱਛ ਬੈਠੇ ਹੋਏ ਨੇ ਵੱਡੇ ਵੱਡੇ, ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਂ ਦੱਸੋ ਬਈ, ਇਹ ਮਾਲ ਕਿੱਥੋਂ ਆਇਆ, ਕਿੰਨੀ ਵਾਰੀ ਆਇਆ, ਪਾਸਟ 'ਚ ਤੁਸੀਂ ਕਿੱਥੋਂ ਕਿੱਥੋਂ ਲੈ ਕੇ ਆਏ ਸੀ, ਦਿੱਤਾ ਕਿਹਨੂੰ? ਕਹਾਣੀਆਂ ਹੀ ਹੋਰ ਸੁਣਾਉਂਦੇ ਸੀ। ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ, ਮੈਂ ਗੱਡੀ ਦੇ ਥੱਲੇ ਖੁਦ ਵੜ ਕੇ ਉਹਦੀ ਤਲਾਸ਼ੀ ਲੈਂਦਾ ਰਿਹਾ ਵਾਂ।
ਸਮਝੌਤਾ ਐਕਸਪ੍ਰੈਸ।
ਬਿਲਕੁਲ ਸੱਚਾਈ ਆ, ਲੇਕਿਨ ਇਹ ਨਸ਼ਾ ਨਹੀਂ ਖਤਮ ਹੋਇਆ। ਤੁਹਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ, ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ, ਮਾਵਾਂ ਬਹੁਤ ਰੋਂਦੀਆਂ ਨੇ, ਭੈਣਾਂ ਬਹੁਤ ਰੋਂਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁਝ ਜਾਂਦੇ ਨੇ।
ਤੇ ਆਹ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ, ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ, ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਹਾ ਵਾਂ। ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜੀ। ਜਦੋਂ ਅਸੀਂ ਜਾਵਾਂਗੇ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਬਟਾਲੇ ਦਾ ਮੈਂ ਰਹਿਣ ਵਾਲਾ, ਲੇਕਿਨ ਸੈਟਲ ਮੈਂ ਅੰਮ੍ਰਿਤਸਰ ਤੋਂ ਹੋਇਆ ਵਾਂ। ਮੈਂ ਉੱਥੇ ਜਾ ਕੇ, ਅਸੀਂ ਬੜੇ ਲੋਕਾਂ ਨਾਲ ਸੈਰ ਸਪਾਟਾ ਕਰਦੇ ਆਂ। ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਬਰੂ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ, ਕੀ ਕਰ ਰਹੇ ਨੇ। ਮੈਂ ਤਾਂ ਰੱਬ ਅੱਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਵੀ ਤੁਹਾਡਾ ਹੋਵੇ। ਸਤਿ ਸ੍ਰੀ ਅਕਾਲ।
ਮਿਹਰਬਾਨੀ। ਬੜੇ ਦੁੱਖ ਤੇ ਬੜੇ ਦਰਦ ਭਰੇ ਕਿੱਸੇ ਹਰ ਇੱਕ ਕੋਲੇ ਪਏ ਨੇ, ਪਰ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ। ਸੋ ਲੜਨਾ ਵੀ ਅਸੀਂ ਜਾਣਦੇ ਹਾਂ। ਜਦੋਂ ਵੀ ਕੋਈ ਆਫਤ ਆਉਂਦੀ ਹੈ, ਪਹਿਲਾਂ ਪੰਜਾਬ ਤੇ ਆਉਂਦੀ ਹੈ। ਚਾਹੇ ਇੱਧਰਲੇ ਪਾਸਿਓਂ ਆਵੇ, ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ, ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ, ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ, ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ। ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ, ਸਾਡੇ ਪੀਰਾਂ ਫਕੀਰਾਂ ਤੋਂ, ਸ਼ਹੀਦਾਂ ਤੋਂ ਇਹੀ ਸਿੱਖਿਆ ਲਈ ਹੈ। ਸਾਡੇ ਤਾਂ 23-23 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਦੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ, ਭਗਤ ਸਿੰਘ ਹੋਰੀਂ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ। ਕਿੱਡੀ ਵੱਡੀ ਸੋਚ ਹੋਊਗੀ ਜੀ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ, ਸਾਡਾ ਮੁਲਕ ਹੈ। ਸੋ ਆਪਾਂ ਨੂੰ ਆਪਣੇ ਵਿਰਸੇ ਤੇ ਹੀ ਜੇ ਕਿਤੇ ਥੋੜ੍ਹਾ ਬਹੁਤ ਗੌਰ ਕਰਕੇ ਆਪਾਂ ਚੱਲ ਪਈਏ ਤਾਂ ਆਪਣੇ ਵਰਗੀ ਕੌਮ ਨਹੀਂ ਕੋਈ, ਆਪਣੇ ਵਰਗੀ ਧਰਤੀ ਨਹੀਂ ਕਿਤੇ। ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁੰਮਤੀ, ਐਦੂੰ ਜ਼ਰਖੇਜ਼, ਐਦੂੰ ਉਪਜਾਊ ਧਰਤੀ ਕਿਤੇ ਨਹੀਂ ਹੈਗੀ, ਐਦੂੰ ਮਿਹਨਤੀ ਕੌਮ ਹੈ ਨਹੀਂ ਕਿਤੇ। ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲ। ਫਿਰ ਕਾਹਦੇ ਵਾਸਤੇ 40-40 ਲੱਖ ਰੁਪਈਆ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ? ਆਹ ਜਿਹੜਾ ਤੁਸੀਂ ਗੱਲ ਕਰਦੇ, ਮਾਂ ਪਿਓ ਕਹਿੰਦੇ, "ਪੁੱਤ, ਇੱਥੇ ਨਸ਼ੇ 'ਚ ਪੈ ਜਾਏਗਾ, ਜਾਂ ਜਿੱਥੇ ਮਰਜ਼ੀ ਵਗ ਜਾ, ਕੇਰਾਂ ਨਿਕਲ ਜਾ ਬਸ ਇਸ ਮੁਲਕ 'ਚੋਂ।" ਐਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰ ਗਏ, ਪਤਾ ਨਹੀਂ ਕਿੱਡੇ ਵਧੀਆ ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ, ਉਹ ਚਲੇ ਗਏ। ਜਾ ਕੇ ਉੱਥੇ ਟਰੱਕ ਚਲਾਉਂਦੇ ਆ, ਕੋਈ ਦਿਹਾੜੀਆਂ ਕਰਦੇ ਆ, ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਹੋਣੇ। ਸੋ ਇੱਥੇ ਹੀ ਰਹਿਣਾ ਆਪਾਂ, ਕਿਤੇ ਨਹੀਂ ਜਾਣਾ। ਤੁਹਾਡੇ ਚੋਂ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ, ਪਰ ਜਦੋਂ ਨੰਬਰ ਆ ਗਏ ਫਿਰ ਕਹਿਣਾ, "ਨਹੀਂ, ਇੱਥੇ ਹੀ, ਇੱਥੇ ਹੀ ਠੀਕ ਆ।" ਇਹਦਾ ਨਾਮ ਮਿਊਨਿਸਪਲ ਭਵਨ ਹੈ, ਪਰ ਇਹਦਾ ਨਾਮ ਹੁਣ ਅਸੀਂ ਨਿਯੁਕਤੀ ਪੱਤਰ ਭਵਨ ਰੱਖ ਸਕਦੇ ਹਾਂ, ਕਿਉਂਕਿ ਇੱਥੇ ਮੈਂ ਹਰ ਹਫ਼ਤੇ, ਹਫ਼ਤੇ 'ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੰਡਣ ਵਾਸਤੇ।
ਹੁਣ ਤੱਕ 55,000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ। ਔਰ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ, ਮੇਰੀ ਤੀਜੀ ਨੌਕਰੀ ਹੈ ਜੀ, ਇਹ ਮੇਰੀ ਦੂਜੀ ਨੌਕਰੀ ਹੈ ਜੀ। ਹੋਰ ਪੜ੍ਹਨ ਲੱਗ ਗਏ ਬੱਚੇ, ਇੱਕ ਨੌਕਰੀ ਮਿਲ ਗਈ, ਕੋਈ ਗੱਲ ਨਹੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਬਣਾ ਰਹੇ ਹਾਂ ਪੂਰੇ ਪੰਜਾਬ 'ਚ।